ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਕਰਤਾਰ ਸਿੰਘ ਦੁੱਗਲ ਜੀ ਦੀ ਲਿਖੀ ਹੋਈ ਕਹਾਣੀ ਜੀਵਨ ਕੀ ਹੈ। ਦੇਸ਼ ਵਿੱਚ ਟਿੱਡੀ ਆਈ ਹੋਈ ਸੀ। ਲਾਂਭ ਲਾਂਭ ਵਿੱਚ ਫਸਲਾਂ ਦੀ ਬਰਬਾਦੀ ਦੀਆਂ ਭਿਆਨਕ ਖਬਰਾਂ ਰੇਡੀਓ ਤੇ ਵੀ ਸੁਣੀਦੀਆਂ ਸਨ, ਅਖਬਾਰਾਂ ਵਿੱਚ ਵੀ ਛਪਦੀਆਂ ਸਨ। ਸਰਕਾਰੀ ਢੰਡੋਰਚੀ ਵੀ ਆ ਕੇ ਲੋਕਾਂ ਨੂੰ ਦੱਸ ਦੱਸ ਜਾਂਦੇ। ਸ਼ੇਰਾ ਸੋਚਦਾ, ਦੇਸ਼ ਵਿੱਚ ਅੱਗੇ ਹੀ ਅੰਨ ਦੀ ਕਿੱਲਤ ਸੀ ਤੇ ਸ਼ੇਰੇ ਦੀ ਤ੍ਰੀਮਤ ਈਸ਼ਰੋ ਨੂੰ ਡੋਬਾਂ ਦੇ ਡੋਬ ਪੈਂਦੇ। ਪੱਕੀ ਅਲਾਟਮੈਂਟ ਦੀ ਇਹ ਉਹਨਾਂ ਦੀ ਪਹਿਲੀ ਫਸਲ ਸੀ ਤੇ ਜੇ ਟਿੱਡੀ ਆ ਗਈ ਤਾਂ ਉਹ ਆਪ ਕੀ ਖਾਣਗੇ, ਆਉਣ ਵਾਲੇ ਜੀਵ ਦੇ ਮੂੰਹ ਵਿੱਚ ਕੀ ਪਾਣਗੇ। ਉਧਰੋਂ ਆਪਣਾ ਵਧਿਆ ਹੋਇਆ ਪੇਟ ਵੇਖਦੀ, ਇੱਧਰੋਂ ਟਿੱਡੀ ਦੀ ਬਰਬਾਦੀ ਦੀਆਂ ਕਹਾਣੀਆਂ ਸੁਣਦੀ। ਈਸ਼ਰੋ ਸੋਚਦੀ, ਜੇ ਧਰਤੀ ਵੇਲ ਦੇਵੇ ਤਾਂ ਉਹ ਵਿੱਚੇ ਨਿੱਘਰ ਜਾਵੇ। ਉਹਨੂੰ ਨਾ ਖਾਣ ਚੰਗਾ ਲੱਗਦਾ, ਨਾ ਪਾਣ ਚੰਗਾ ਲੱਗਦਾ। ਸਾਰਾ ਸਾਰਾ ਦਿਨ ਸੋਚਾਂ ਵਿੱਚ ਡੁੱਬੀ ਰਹਿੰਦੀ। ਇਹ ਕਿਹੋ ਜਿਹਾ ਜੀ ਉਹਨਾਂ ਦੇ ਘਰ ਆਉਣ ਵਾਲਾ ਸੀ। ਉਹਦੀਆਂ ਅੱਖੀਆਂ ਵਿੱਚੋਂ ਨੀਂਦਰ ਉੱਡ ਗਈ। ਵਕਤ ਤੋਂ ਪਹਿਲੇ ਈਸ਼ਰੋ ਨੇ ਕੰਮ ਛੱਡ ਦਿੱਤਾ। ਵਕਤ ਤੋਂ ਪਹਿਲੇ ਈਸ਼ਰੋ ਪਲੰਘ ਤੇ ਪੈ ਗਈ। ਵਕਤ ਤੋਂ ਪਹਿਲੇ ਉਸ ਨੂੰ ਦਰਦ ਛਿੜੇ। ਵਕਤ ਤੋਂ ਪਹਿਲੇ ਹੀ ਉਸ ਬੱਚਾ ਜਣ ਲਿਆ ਤੇ ਸ਼ਰਫਾ ਦਾਈ ਟੱਕਰਾਂ ਹੀ ਮਾਰ ਲੱਥੀ। ਈਸ਼ਰੋ ਦਾ ਪੁੱਤਰ ਨਾ ਹਿੱਲਿਆ, ਨਾ ਕੂਇਆ, ਨਾ ਉਸ ਅੱਖ ਪੱਟੀ। ਸਰਗੀ ਵੇਲੇ ਦਾ ਜੰਮਿਆ ਹੁਣ ਦਿਹੋਂ ਚੜ੍ਹ ਆਇਆ ਸੀ। ਬੱਚਾ ਵੱਟੇ ਦਾ ਵੱਟਾ ਪਿਆ ਰਿਹਾ। ਸ਼ਰਫਾ ਕਦੀ ਉਸ ਨੂੰ ਉਲਟਾ ਕਰਦੀ, ਕਦੀ ਉਸ ਨੂੰ ਟੇਢਾ ਕਰਦੀ, ਕਦੀ ਉਸ ਦੀ ਪਿੱਠ ਠੋਕਦੀ, ਕਦ ਉਸ ਦੀਆਂ ਅੱਖਾਂ ਖੋਲ੍ਹਦੀ, ਕਦੀ ਕੰਨਾਂ ਵਿੱਚ ਉਹਦੇ ਚੀਕਾਂ ਮਾਰਦੀ। ਉਹ ਅਹਿਲ ਮਾਸ ਦਾ ਲੋਥੜਾ ਜਿਵੇਂ ਪਿਆ ਰਿਹਾ, ਪਿਆ ਰਿਹਾ। ਜਿਹੜਾ ਕਲੂਲਾ ਦਾਈ ਨੇ ਉਹਦੇ ਮੂੰਹ ਵਿੱਚ ਪਾਇਆ ਸੀ, ਖ਼ਬਰੇ ਅੰਦਰ ਗਿਆ, ਖ਼ਬਰੇ ਬਾਹਰ ਵਗ ਗਿਆ। ਬਸ ਸਾਹ ਆ ਜਾ ਰਿਹਾ ਸੀ, ਨਬਜ਼ ਚੱਲ ਰਹੀ ਸੀ। ਹੋਰ ਕੋਈ ਹਰਕਤ ਬੱਚੇ ਵਿੱਚ ਅਜੇ ਤੀਕ ਨਹੀਂ ਸੀ ਪੈਦਾ ਹੋਈ। ਦਿਨ ਚੜ੍ਹੇ ਪਿੰਡ ਦਾ ਹਕੀਮ ਆਇਆ, ਉਸ ਨੂੰ ਵੀ ਕੁਝ ਸਮਝ ਨਾ ਪਈ। ਫੇਰ ਸਰਕਾਰੀ ਡਾਕਟਰ ਆਇਆ, ਉਹ ਵੀ ਨਿਰਾਸ਼ ਤੁਰ ਗਿਆ, ਨਾ ਜੀਂਦਿਆਂ ਵਿੱਚ ਨਾ ਮੋਇਆਂ ਵਿੱਚ। ਈਸ਼ਰੋ ਹੈਰਾਨ ਸੀ, ਅੱਗੇ ਵੀ ਉਸ ਬੱਚੇ ਪੈਦਾ ਕੀਤੇ ਸਨ, ਹੁਣ ਮੁਸੀਬਤ ਵਿੱਚ ਕਿਹੋ ਜਿਹਾ ਨਿਆਣਾ ਉਸ ਆਣ ਜੰਮਿਆ ਸੀ। ਤੇ ਮੁੜ-ਮੁੜ ਉਸ ਦਿਨ ਈਸ਼ਰੋ ਨੂੰ ਫਸਾਦਾਂ ਵਿੱਚ ਮਾਰੇ ਗਏ ਆਪਣੇ ਦੋ ਪੁੱਤਰ ਯਾਦ ਆਉਂਦੇ। ਪਾਕਿਸਤਾਨੀ ਸ਼ਰਨਾਰਥੀ ਕੈਂਪ ਵਿੱਚ ਪਿਆਸ ਨਾਲ ਵਿਲਕਦੀ ਤੁਰ ਗਈ ਆਪਣੀ ਬੱਚੀ ਚੇਤੇ ਆਉਂਦੀ ਤੇ ਉਹ ਸੋਚਦੀ, ਇਸ ਪਰਦੇਸ ਵਿੱਚ ਆ ਕੇ ਉਸ ਕੀ ਮੂੰਹ ਤੇ ਕਾਲਖ ਆਣ ਮਲੀ ਸੀ।
ਹੁਣ ਜਦੋਂ ਜ਼ਿਮੀਂ ਵੀ ਉਹਨਾਂ ਨੂੰ ਅਲਾਟ ਹੋ ਗਈ ਸੀ, ਹੁਣ ਜਦੋਂ ਕੋਠਾ ਵੀ ਉਹਨਾਂ ਨੇ ਪਾ ਲਿਆ ਸੀ, ਹੁਣ ਜਦੋਂ ਉਹਦੇ ਖਾਵੰਦ ਨੇ ਦਿਨ ਰਾਤ ਮਿਹਨਤ ਕਰਕੇ ਉਹ ਫ਼ਸਲ ਕੱਢੀ ਸੀ ਜਿਹੜੀ ਇਸ ਪਿੰਡ ਨਾ ਕਦੀ ਅੱਗੇ ਕਿਸੇ ਵੇਖੀ ਸੀ, ਨਾ ਕਦੀ ਅੱਗੇ ਕਿਸੇ ਸੁਣੀ ਸੀ। ਤੇ ਈਸ਼ਰੋ ਨੇ ਸੋਚਿਆ ਸੀ, ਇੱਕ ਬੱਚਾ ਹੋਰ ਜੰਮ ਕੇ ਤੇ ਉਹ ਬੱਸ ਕਰ ਛੱਡੇਗੀ। ਕੀ ਹਾਖਰਾ ਕਰਨਾ ਹੋਇਆ। ਅੱਗੇ ਉਸ ਨੇ ਸਪਾਤ ਵਰਗੇ ਤਿੰਨ ਬੱਚੇ ਜੰਮੇ ਸਨ, ਉਹ ਨਾ ਰਹੇ। ਹੁਣ ਤੇ ਉਹ ਸੋਚਦੀ, ਬੱਸ ਨਿਸ਼ਾਨੀ ਹੀ ਉਹਨਾਂ ਦੀ ਰਹਿ ਜਾਏ, ਸ਼ੇਰੇ ਉਹਦੇ ਖਾਵੰਦ ਦਾ ਨਾਂ ਕੋਈ ਕਦੀ ਲੈ ਛੱਡਿਆ ਕਰੇ ਤੇ ਬੱਸ। ਤੇ ਇਹ ਆਪਣੀ ਗੋਦੀ ਵਿੱਚ ਪਿਆ ਹੋਇਆ ਪੱਥਰ ਦਾ ਪੱਥਰ ਵੇਖ ਕੇ ਮੁੜ-ਮੁੜ ਉਹਨੂੰ ਡੋਬ ਪੈਂਦੀ। ਦੁਪਹਿਰ ਗੁਜ਼ਰ ਗਈ, ਸ਼ਾਮ ਗੁਜ਼ਰ ਗਈ, ਰਾਤ ਗੁਜ਼ਰ ਗਈ, ਫੇਰ ਦਿਨ ਚੜ੍ਹ ਆਇਆ। ਬੱਚਾ ਅਜੇ ਵੀ ਸਾਹ ਲੈ ਰਿਹਾ ਸੀ, ਨਬਜ਼ ਅਜੇ ਵੀ ਚੱਲ ਰਹੀ ਸੀ, ਪਰ ਨਾ ਉਸ ਅੱਖ ਪੁੱਟੀ, ਨਾ ਉਹ ਕੂਇਆ, ਨਾ ਉਸ ਆਪਣੇ ਕਿਸੇ ਅੰਗ ਨੂੰ ਹਿਲਾਇਆ। ਜਿਵੇਂ ਜਕੂੜਿਆ ਹੋਏ ਉਸ ਦਾ ਬੰਦ-ਬੰਦ ਇੰਜ ਮਰੰਡਿਆ ਹੋਇਆ ਸੀ। ਫ਼ਿਕਰਾਂ ਵਿੱਚ ਗਲਤਾਨ ਈਸ਼ਰੋ ਤੇ ਉਹਦੇ ਖਾਵੰਦ ਸ਼ੇਰੇ ਨੂੰ ਸਮਝ ਨਹੀਂ ਸੀ ਪੈਂਦੀ ਕਿ ਕੀ ਕਰਨ, ਕੀ ਨਾ ਕਰਨ। ਕੋਈ 11 ਵਜੇ ਪਿੰਡ ਵਿੱਚ ਹਾਹਾਕਾਰ ਮੱਚ ਗਈ। ਟਿੱਡੀ ਆ ਗਈ, ਟਿੱਡੀ ਆ ਗਈ। ਦੌੜ ਕੇ ਸੂਫੇ ਤੋਂ ਬਾਹਰ ਸ਼ੇਰੇ ਨੇ ਅਸਮਾਨ ਵੱਲ ਵੇਖਿਆ। ਜਿਸ ਤਰ੍ਹਾਂ ਇੱਕ ਹਨੇਰੀ ਛਾ ਰਹੀ ਹੋਵੇ, ਜਿਸ ਤਰ੍ਹਾਂ ਇੱਕ ਘਟਾ ਫੈਲ ਰਹੀ ਹੋਵੇ, ਸਾਹਮਣੇ ਛਾਂ ਤੁਰਦੀ ਆ ਰਹੀ ਸੀ। ਕਈ ਦਿਨਾਂ ਦੇ ਸ਼ੇਰਾ ਹੋਰੀਂ ਸੁਣੀ ਰਹੇ ਸਨ ਕਿ ਇਹ ਬਲਾ ਇਲਾਕੇ ਵਿੱਚ ਆਈ ਹੋਈ ਹੈ, ਪਰ ਚੁਰਾਹੇ ਦਾ ਬਾਬਾ ਪਰ੍ਹਾਂ ਤੇ ਪਾਣੀ ਨਹੀਂ ਸੀ ਪੈਣ ਦਿੰਦੇ। ਇਸ ਗ੍ਰਾਮ ਕੇ ਭੀਤਰ ਟਿੱਡੀ ਨਹੀਂ ਆਏਗੀ, ਸੜਕ ਕੇ ਉਸ ਪਾਰ ਹੀ ਹੋ ਕੇ ਚਲੀ ਜਾਏਗੀ। ਪਰ ਟਿੱਡੀ ਆ ਰਹੀ ਸੀ, ਇੱਕ ਤੂਫ਼ਾਨ ਦੀ ਤਰ੍ਹਾਂ, ਇੱਕ ਹਨੇਰੀ ਦੀ ਤਰ੍ਹਾਂ, ਇੱਕ ਅਟੱਲ ਮੌਤ ਦੀ ਤਰ੍ਹਾਂ। ਇੱਕ ਅੱਖ ਦੇ ਫੋਰ ਨਾਲ ਵਿਹੜੇ ਵਿੱਚ ਖਲੋਤਾ ਸ਼ੇਰਾ ਜਿਵੇਂ ਸਾਹ ਸੱਤਹੀਣ ਹੋ ਗਿਆ। ਉਹਦੀਆਂ ਅੱਖੀਆਂ ਅੱਗੇ ਹਨੇਰਾ ਫਿਰ ਗਿਆ। ਉਹਨੂੰ ਇੰਜ ਲੱਗਾ ਜਿਵੇਂ ਸਭ ਕੁਝ ਮੁੜ ਮੁੱਢੋਂ ਉਹਨੂੰ ਸ਼ੁਰੂ ਕਰਨਾ ਹੋਵੇਗਾ। ਵੇਲੋਂ ਟੁੱਟੀ ਤੋਰੀ ਵਾਂਗ ਉਸ ਦਾ ਚਿੱਤ ਕੀਤਾ ਜਿਵੇਂ ਮੂਧਾ ਜਾ ਪਏ ਤੇ ਟਿੱਡੀ ਉਹਦੇ ਸਿਰ 'ਤੇ ਸੀ, ਉਹਦੇ ਵਿਹੜੇ ਵਿੱਚ ਸੀ, ਉਹਨਾਂ ਦੀ ਛੱਤ 'ਤੇ ਸੀ, ਸਾਹਮਣੇ ਕਿੱਕਰ 'ਤੇ ਸੀ, ਸੂਫੇ ਅੰਦਰ ਵੜ ਰਹੀ ਸੀ। ਚੂਲੀ-ਚੂਲੀ ਮਿਹਨਤ ਨਾਲ ਕੱਢੇ ਪਾਣੀਆਂ ਤੇ ਪਲੇ ਖੇਤੀ 'ਤੇ ਸੀ। ਤਰਲੇ ਲੈ ਲੈ ਰੱਬ ਦੇ ਹੋਈਆਂ ਬਾਰਸ਼ਾਂ ਦੀਆਂ ਪੈਲੀਆਂ 'ਤੇ ਸੀ। ਹੜਬੋ-ਹੜਬੋ ਕਰਦੀ ਹੋਈ ਬੈਠ ਰਹੀ ਸੀ, ਸੂੰਕਦੀ ਹੋਈ, ਫੁੰਕਾਰਦੀ ਹੋਈ ਆ ਰਹੀ ਸੀ।
ਤੇ ਫੇਰ ਇੱਕਦਮ ਸ਼ੇਰਾ ਜਿਵੇਂ ਸੁਪਨੇ ਵਿੱਚ ਝੰਜੋੜ ਕੇ ਉਠਾ ਦਿੱਤਾ ਗਿਆ ਹੋਵੇ, ਉਸ ਨੂੰ ਰੇਡੀਓ 'ਤੇ ਸੁਣੀਆਂ ਸਾਰੀਆਂ ਹਦਾਇਤਾਂ ਯਾਦ ਆਈਆਂ ਤੇ ਸਾਹਮਣੇ ਪਿਆ ਵੰਡੇ ਦਾ ਕਨਸਤਰ ਚੁੱਕ ਕੇ ਉਹ ਡੰਡੇ ਨਾਲ ਖੜਕਾਂਦਾ ਬਾਹਰ ਖੇਤਾਂ ਵਿੱਚ ਨਿਕਲ ਗਿਆ। ਸ਼ੇਰੇ ਨੂੰ ਇੰਜ ਬਾਹਰ ਜਾਂਦੇ ਵੇਖ ਉਹਦੀ ਤ੍ਰੀਮਤ ਸਾਰੇ ਆਪਣੇ ਫ਼ਿਕਰ ਭੁੱਲ ਉੱਠ ਖਲੋਤੀ। ਇੱਕ ਦਿਨ ਦੇ ਬੱਚੇ ਦੀ ਮਾਂ ਉਂਜ ਦਾ ਉਂਜ ਉਸ ਤਰਾੜ ਨੂੰ ਮੰਜੀ 'ਤੇ ਪਿਆਂ ਸੁੱਟ ਬਾਹਰ ਖੇਤਾਂ ਵਿੱਚ ਨਿਕਲ ਗਈ। ਸ਼ੇਰਾ ਗਿਆ, ਸ਼ੇਰੇ ਦੀ ਤ੍ਰੀਮਤ ਗਈ, ਉਹਨਾਂ ਦੇ ਗੁਆਂਢੀ ਗਏ, ਮੁਹੱਲੇਦਾਰ ਨਿਕਲੇ। ਫੇਰ ਸਾਰਾ ਪਿੰਡ ਟੀਨ ਫੜੀਂ ਹੂ ਹਾ ਹੂ ਹਾ ਕਰਦਾ ਮੀਲਾਂ ਤੱਕ ਫੈਲ ਗਿਆ। ਖੇਤਾਂ ਦੇ ਕੰਢਿਆਂ 'ਤੇ ਲੋਕੀਂ ਸੁੱਕੇ ਪੱਤੇ, ਘਾਹ ਤੇ ਢੀਂਗਰਾਂ ਨੂੰ ਇਕੱਠਾ ਕਰ ਕਰ ਅੱਗਾਂ ਲਾਂਦੇ। ਦੌੜ-ਦੌੜ ਖੇਤਾਂ ਵਿੱਚ ਬੱਚੇ, ਬੁੱਢੇ, ਔਰਤਾਂ, ਮਰਦ ਟਿੱਡੀ ਨੂੰ ਉਡਾਂਦੇ। 2-2 ਸਾਲ ਦੇ ਬੱਚਿਆਂ ਨੇ ਟੀਨ ਚੁੱਕੇ ਹੋਏ ਸਨ। ਬੁੱਢੀਆਂ ਔਰਤਾਂ ਟੀਨ ਖੜਕਾ-ਖੜਕਾ ਥੱਕਦੀਆਂ ਤੇ ਆਪਣੇ ਦੁਪੱਟਿਆਂ ਨਾਲ ਪਈਆਂ ਟਿੱਡੀਆਂ ਨੂੰ ਉਡਾਂਦੀਆਂ। ਨੌਜਵਾਨ ਦੌੜ-ਦੌੜ, ਨੱਠ-ਨੱਠ ਪਾਗਲ ਹੋ ਰਹੇ ਸਨ। ਰੱਖਾ ਜਦੋਂ ਆਪਣੀਆਂ ਪੈਲੀਆਂ ਵਿੱਚ ਪੁੱਜਾ, ਇੱਕ-ਇੱਕ ਬੂਟੇ ਨਾਲ 100-100 ਟਿੱਡੀਆਂ ਨੂੰ ਚਿਮਟਿਆ ਵੇਖ ਉਹਦਾ ਲੱਕ ਟੁੱਟ ਗਿਆ। ਉਹ ਤੇ ਇਕੱਲਾ ਸੀ, ਉਹ ਕਿਸ ਤਰ੍ਹਾਂ ਇਸ ਬਲਾ ਨੂੰ ਉਡਾ ਸਕੇਗਾ? ਤੇ ਸਾਹਮਣੇ ਉਹਦੇ ਵਿਹੜੇ ਵਿੱਚ 6 ਉਹਦੇ ਬਲਦ ਖਲੋਤੇ ਸਨ, 2 ਮਹੀਆਂ ਸਨ, ਇੱਕ ਗਾਂ ਸੀ, ਇੱਕ ਘੋੜੀ ਸੀ। ਉਹਨਾਂ ਲਈ ਤੇ ਸ਼ਾਮ ਵਾਸਤੇ ਚਾਰਾ ਵੀ ਉਹਦੇ ਕੋਲ ਨਹੀਂ ਸੀ ਤੇ ਟਿੱਡੀ ਸੀ ਕਿ ਵੇਂਹਦਿਆਂ ਵੇਂਹਦਿਆਂ ਪੱਤਿਆਂ ਨੂੰ ਭਸਮ ਕਰਦੀ ਜਾ ਰਹੀ ਸੀ। ਰੱਖੇ ਨੇ ਡੰਗਰਾਂ ਨੂੰ ਲਿਆ ਕੇ ਖੇਤਾਂ ਵਿੱਚ ਛੇੜ ਦਿੱਤਾ ਤੇ ਆਪ ਬੰਨੇ 'ਤੇ ਖੜੋ ਢਾਹਾਂ ਮਾਰ-ਮਾਰ ਰੋਣ ਲੱਗ ਪਿਆ। ਲੋਕਾਂ ਨੇ ਰੱਖੇ ਨੂੰ ਸਮਝਾਇਆ, ਡੰਗਰਾਂ ਨੂੰ ਬਾਹਰ ਕੱਢਿਆ ਤੇ ਆਂਢੀ-ਗੁਆਂਢੀ ਰੱਖੇ ਦੀਆਂ ਪੈਲੀਆਂ ਵਿੱਚ ਆ ਕੇ ਟਿੱਡੀ ਨੂੰ ਉਡਾਣ ਲੱਗ ਪਏ। ਜੇ ਰੱਖੇ ਦੇ ਖੇਤਾਂ ਵਿੱਚ ਟਿੱਡੀ ਰਹਿ ਗਈ ਤੇ ਬਾਕੀਆਂ ਦੇ ਫ਼ਸਲ ਕਿਵੇਂ ਖਰਾਵੇਂ ਰਹਿ ਸਕਦੇ ਸਨ? "ਓਏ ਰੱਖਿਆ, ਇਹ ਤੇ ਸਾਂਝਾ ਦੁਸ਼ਮਣ ਏ," ਰੱਖੇ ਦੇ ਸਾਥੀ ਕਹਿੰਦੇ ਉਹਨੂੰ ਆਪਣੇ ਵੇਗ ਵਿੱਚ ਵਹਾ ਕੇ ਲੈ ਗਏ ਤੇ ਉਹ ਵੀ ਟੀਨ ਖੜਕਾਣ ਲੱਗ ਪਿਆ। ਹੂ ਹਾ ਹੂ ਹਾ ਦੇ ਸ਼ੋਰ ਵਿੱਚ ਸੰਘ ਪਾੜ-ਪਾੜ ਚੀਖਣ ਲੱਗ ਪਿਆ। ਇੱਕ ਟਿੱਡੀ ਦੇ ਪਰੋਟ ਨੂੰ ਉਡਾਂਦੇ ਪਿੱਛੋਂ ਆਂਦੀ ਹਨੇਰੀ ਇੱਕ ਹੋਰ ਪੱਲਿਓਂ ਆ ਕੇ ਦੇ ਦਿੰਦੀ। ਕਈ-ਕਈ ਕਨਸਤਰ, ਕਈ-ਕਈ ਟੀਨ, ਕਈ-ਕਈ ਡੱਬੇ ਲੋਕਾਂ ਨੇ ਚਿੱਬੇ ਕਰ ਤੋੜ ਕੇ ਸੁੱਟ ਪਏ। ਸਵੇਰ ਦੇ ਲੋਕੀਂ ਦੌੜ ਰਹੇ ਸਨ, ਸ਼ੋਰ ਕਰ ਰਹੇ ਸਨ। ਦੁਪਹਿਰਾਂ ਹੋ ਗਈਆਂ, ਦੁਪਹਿਰਾਂ ਢਲ ਗਈਆਂ। ਜੱਟਾਂ ਦੇ ਅਣਕਜੇ ਪੈਰ।
ਕੰਡਿਆਂ ਨਾਲ ਪਰੂਚੇ ਗਏ। ਔਰਤਾਂ ਦੀਆਂ ਕਲਾਈਆਂ ਥੱਕ-ਥੱਕ ਸੁੱਜਣ ਤੇ ਆ ਲੱਗੀਆਂ ਸਨ। ਬੱਚੇ ਹੈਰਾਨ ਫਿਰਾਸਾਏ ਮੁੜ-ਮੁੜ ਮਾਪਿਆਂ ਦੀ ਘਬਰਾਹਟ ਵੱਲ ਵੇਖਦੇ, ਇੱਕ ਓਪਰੇ ਸ਼ੋਰ ਨੂੰ ਸੁਣਦੇ, ਇਸ ਨਵੇਂ ਝੱਖੜ ਨੂੰ ਮਹਿਸੂਸਦੇ ਤੇ ਹੋਰ-ਹੋਰ ਜ਼ੋਰ ਦੇ ਟੀਨਾਂ ਨੂੰ ਖੜਕਾਣਾ ਸ਼ੁਰੂ ਕਰ ਦਿੰਦੇ। ਤੇ ਸੁੰਦਰ ਸਵੇਰ ਦਾ ਗਾਦੀ ਉੱਤੇ ਬੈਠਾ ਪੈਲੀਆਂ ਨੂੰ ਪਾਣੀ ਦੇਈ ਜਾ ਰਿਹਾ ਸੀ। ਕਦੀ-ਕਦੀ ਆਕਾਸ਼ ਵੱਲ ਵੇਖਦਾ, ਫਿਰ ਅੱਖਾਂ ਬੰਦ ਕਰ ਲੈਂਦਾ ਤੇ ਸੁੰਦਰ ਦਾ 25 ਪ੍ਰਾਣੀਆਂ ਦਾ ਪਰਿਵਾਰ ਉਹਦੀ ਕਣਕ ਨੂੰ ਬਚਾ ਰਿਹਾ ਸੀ। ਸੁੰਦਰ ਤੇ ਸ਼ੇਰੇ ਦੇ ਇਲਾਕੇ ਵਿੱਚ ਸਭ ਤੋਂ ਘਣੀ, ਸਭ ਤੋਂ ਉੱਚੀ, ਸਭ ਤੋਂ ਜ਼ਿਆਦਾ ਪਲੀ ਹੋਈ ਕਣਕ ਤੇ ਜਿਵੇਂ ਟਿੱਡੀਆਂ ਬੈਠਦੀਆਂ ਹੀ ਨਹੀਂ ਸਨ। ਉਹਨਾਂ ਦੀ ਸੇਂਜੀ ਦੀਆਂ ਪੈਲੀਆਂ ਵਿੱਚ ਟਿੱਡੀਆਂ ਤਿਲਕ-ਤਿਲਕ ਪੈਂਦੀਆਂ, ਉਲਝ-ਉਲਝ ਜਾਂਦੀਆਂ। ਸੁੰਦਰ ਦੇ ਪੁੱਤਰ, ਪੋਤਰੇ, ਦੋਹਤੇ, ਭਤੀਜੇ ਟਿੱਡੀਆਂ ਨੂੰ ਉਡਾਉਂਦੇ ਵੀ, ਹਿੱਕੜ-ਦੁੱਕੜ ਜਿਹੜੀਆਂ ਉਹਨਾਂ ਦੇ ਹੱਥ ਆ ਜਾਂਦੀਆਂ, ਪੈਰਾਂ ਤਲੇ ਉਹਨਾਂ ਨੂੰ ਮਧੋਲ-ਮਧੋਲ ਵੀ ਸੁੱਟਦੇ। ਰੱਖੇ ਨੇ ਦੂਰੋਂ ਗਾਦੀ ਤੇ ਬੈਠੇ ਸੁੰਦਰ ਨੂੰ ਹਾਕ ਮਾਰੀ, "ਓਏ ਸੁੰਦਰਾ, ਤੇਰੀਆਂ ਪੈਲੀਆਂ ਤੋਂ ਇਹ ਸੌਰੀ ਡਰਦੀਆਂ ਓਏ।" "ਤੈਨੂੰ ਕਾਹਦਾ ਡਰ?" ਤੇ ਗੱਲ ਵੀ ਸੱਚੀ ਸੀ। ਟਿੱਡੀ ਕਣਕ ਦੇ ਉਹਨਾਂ ਖੇਤਾਂ ਵਿੱਚ ਹੀ ਬੈਠਦੀ ਜਿਹੜੇ ਇਤਨੇ ਘਣੇ ਨਾ ਹੁੰਦੇ, ਜਿਨ੍ਹਾਂ ਵਿੱਚ ਉੱਡ ਰਹੀ ਟਿੱਡੀ ਨੂੰ ਵਿੱਚ-ਵਿੱਚ ਧਰਤੀ ਵੀ ਵਿਖਾਈ ਦਿੰਦੀ। ਸੁੰਦਰ ਤੇ ਸ਼ੇਰੇ ਦੀਆਂ ਪੈਲੀਆਂ ਵਰਗੇ ਫਸਲ ਜਿਨ੍ਹਾਂ ਵਿੱਚ ਸਿੱਟੇ ਨਿਕਲ ਆਏ ਸਨ, ਟਿੱਡੀ ਨੂੰ ਕੋਈ ਖਾਸ ਪਸੰਦ ਨਹੀਂ ਸਨ। ਪਛੇਤਰੀਆਂ ਕਣਕਾਂ ਵਿੱਚ ਲਵੇ ਬੂਟਿਆਂ ਤੇ ਖਾਸ ਤੌਰ ਤੇ ਟਿੱਡੀ ਬੈਠਦੀ ਸੀ। ਆਪਣੀ ਬਾਰਾਨੀ ਜ਼ਿੰਮੀ ਵਿੱਚ ਸੁੰਦਰ ਨੇ ਛੋਲੇ ਬੀਜੇ ਸਨ। ਛੋਲੀਏ ਦੇ ਖੱਟੇ ਪੱਤਿਆਂ ਨੂੰ ਵੀ ਟਿੱਡੀ ਮੂੰਹ ਨਾ ਲਾਂਦੀ ਤੇ ਸ਼ੇਰਾ ਪੈਲੀਓਂ ਪੈਲੀ ਫਿਰਦਾ ਲੋਕਾਂ ਨੂੰ ਸਮਝਾ ਰਿਹਾ ਸੀ, ਇੱਕ ਵਾਰ ਜੇ ਟਿੱਡੀ ਬੈਠ ਗਈ ਤੇ ਫੇਰ ਆਂਡੇ ਦੇ ਕੇ ਹੀ ਉੱਥੋਂ ਉੱਠੇਗੀ। ਇੱਕ ਹਰਾ ਪੱਤਾ ਨਹੀਂ ਰਹਿਣ ਦੇਵੇਗੀ। ਫਸਲਾਂ ਨੂੰ ਖ਼ਤਮ ਕਰਕੇ ਸਵੇਰੇ ਉੱਡ ਜਾਇਆ ਕਰੇਗੀ, ਸ਼ਾਮੀਂ ਫੇਰ ਆ ਕੇ ਪਿੰਡ ਦੇ ਬਾਗਾਂ ਵਿੱਚ ਦਰੱਖਤਾਂ ਤੇ ਬੈਠ ਜਾਇਆ ਕਰੇਗੀ। ਇਸ ਜ਼ਾਲਮ ਦੇ ਪੈਰ ਨਾ ਲੱਗਣ ਦੇਣਾ ਸਾਥੀਓ, ਸ਼ੇਰਾ ਢੰਡੋਰਾ ਦੇਈ ਜਾ ਰਿਹਾ ਸੀ ਤੇ ਸ਼ੇਰੇ ਦੀ ਬੀਵੀ ਜਿਵੇਂ ਉਸ ਨੂੰ ਕਦੀ ਕੁਝ ਹੋਇਆ ਹੀ ਨਹੀਂ ਹੁੰਦਾ, ਜਿਵੇਂ ਉਹਦੇ ਉੱਤੇ ਜਵਾਨੀ ਚੜ੍ਹ ਗਈ ਹੁੰਦੀ ਹੈ। ਇੱਕ ਸਿਰੇ ਤੋਂ ਦੂਜੇ ਸਿਰੇ ਪੈਲੀਆਂ ਤੇ ਘੁੰਮਦੀ ਟੀਨ ਖੜਕਾਂਦੀ ਰਹੀ, ਖੜਕਾਂਦੀ ਰਹੀ, ਇੱਕ ਜੋਸ਼ ਵਿੱਚ, ਇੱਕ ਨਸ਼ੇ ਵਿੱਚ, ਇੱਕ ਲਗਨ ਵਿੱਚ। ਸ਼ੇਰਾ ਸੋਚਦਾ, ਕਹਾਣੀ ਵਾਲੀ ਉਹ ਗੱਲ ਸ਼ਾਇਦ ਠੀਕ ਹੀ ਸੀ। ਮਾਦਾ ਨਾਲੋਂ ਨਰ ਜ਼ਿਆਦਾ ਤੇਜ਼ ਹਰਿਆਵਲ ਨੂੰ ਖਾਂਦਾ, ਬੱਸ ਜਿਵੇਂ ਵੇਤਰੀ ਜਾਂਦਾ ਤੇ ਇੰਜ ਖਾ-ਖਾ ਕੇ ਬਦਮਸਤਿਆ ਹੋਇਆ ਨਰ ਮਾਦਾ ਨੂੰ ਇੱਕ ਨਜ਼ਰ ਵੇਖ ਆਪਣੀ ਜ਼ਿੰਦਗੀ ਦਾ ਸਫ਼ਰ ਖ਼ਤਮ ਕਰ ਲੈਂਦਾ ਹੈ। ਮਾਦਾ ਫਿਰ ਉਦੋਂ ਤੀਕ ਜੀਂਦੀ ਜਦੋਂ ਤੀਕ ਆਂਡੇ ਨਾ ਦੇ ਲੈਂਦੀ। ਆਂਡੇ ਦੇ ਕੇ ਉਹ ਵੀ ਖ਼ਤਮ ਹੋ ਜਾਂਦੀ ਤੇ ਟਿੱਡੀ ਵੀ ਜ਼ਿੰਦਗੀ ਦਾ ਉਦੇਸ਼ ਖਾਣਾ ਸੀ, ਖਾ ਕੇ ਆਪਣੀ ਨਸਲ ਨੂੰ ਵਧਾਣਾ ਸੀ ਤੇ ਬੱਸ। ਧੂੰਏਂ ਤੋਂ ਟਿੱਡੀ ਨੂੰ ਘਬਰਾਂਦੇ ਵੇਖ ਕਿਸਾਨ ਘਰਾਂ ਵਿੱਚ ਸਾਂਭ-ਸਾਂਭ ਰੱਖੀ ਸਲਵਾੜ ਦੇ ਕਲਾਵੇ ਭਰ-ਭਰ ਲੈ ਆਏ, ਢੀਂਗਰ ਲੈ ਆਏ। ਹੋਰ ਜਿੱਥੇ ਕਿੱਥੇ ਵੀ ਉਹਨਾਂ ਨੂੰ ਰੱਖਿਆ ਰਖਾਇਆ ਬਾਲਣ ਨਜ਼ਰੀਂ ਆਇਆ, ਖੇਤਾਂ ਵਿੱਚ ਲਿਆ ਕੇ ਉਹਨਾਂ ਨੇ ਧੂੰਏਂ ਧੁਖਾ ਦਿੱਤੇ। ਵੱਡੇ-ਵੱਡੇ ਝਾੜਾਂ ਨੂੰ ਅੱਗ ਲਾ ਦਿੱਤੀ ਗਈ। ਧੂੰਆਂ, ਧੂੰਆਂ, ਧੂੰਆਂ ਚਵਾਂ ਪਾਸੇ ਜਿਵੇਂ ਮੱਕੜੀ ਨਾਲ ਆਕਾਸ਼ ਤੇ ਘੋਲ ਕਰ ਰਿਹਾ ਸੀ। ਸਬਜ਼ੀ ਦੀਆਂ ਸੋਹਲ ਕਰੂੰਬਲਾਂ ਨੂੰ ਪਾਲੇ ਤੋਂ ਬਚਾਉਣ ਲਈ ਲਾਏ ਸਲਵਾਹਟ ਦੇ ਪਰਦਿਆਂ ਨੂੰ ਕੱਢ-ਕੱਢ ਬਾਲਿਆ ਗਿਆ। ਜਦ ਮੰਦਰਾਂ ਦੇ ਘੜਿਆਲ ਕੱਢ ਕੇ ਲੈ ਆਏ, ਗੁਰਦੁਆਰੇ ਦੇ ਸੰਖ ਲੈ ਆਏ, ਮੋਚੀ, ਮਸੱਲੀ, ਮਹਿਰੇ, ਬਾਣੀਏ, ਨਾਈ, ਮਜ਼ਦੂਰ ਪੇਸ਼ਾ, ਨੌਕਰੀ ਪੇਸ਼ਾ, ਸਕੂਲਾਂ ਦੇ ਉਸਤਾਦ ਮੁੰਡੇ, ਕੁੜੀਆਂ, ਨੰਬਰਦਾਰ, ਜ਼ੈਲਦਾਰ, ਚੌਕੀਦਾਰ, ਸਿਪਾਹੀ, ਜੋ ਕੋਈ ਵੀ ਸੀ, ਖੇਤਾਂ ਵਿੱਚ ਨੱਠ ਰਿਹਾ ਸੀ, ਸ਼ੋਰ ਪਾ ਰਿਹਾ ਸੀ। ਜਿਨ੍ਹਾਂ ਦੀਆਂ ਜ਼ਿੰਮੀਆਂ ਸਨ, ਉਹ ਵੀ ਸਨ, ਜਿਨ੍ਹਾਂ ਦੀਆਂ ਜ਼ਿੰਮੀਆਂ ਨਹੀਂ ਸਨ, ਉਹ ਵੀ ਸਨ। ਸ਼ੇਰੇ ਨੇ ਵੇਖਿਆ, ਛੁੱਟੀ ਤੇ ਆਏ ਪੁਲਿਸ ਕਪਤਾਨ ਦੀ ਮੇਮਾਂ ਵਰਗੀ ਗੋਰੀ ਤ੍ਰੀਮਤ, ਜਿਹੜੀ ਸੁਰਖੀਆਂ ਲਾਂਦੀ ਸੀ, ਪਾਊਡਰ ਮਲਦੀ ਸੀ, ਕਾਲੀਆਂ ਐਨਕਾਂ ਲਾਈ ਆਪਣੀ ਹਵੇਲੀ ਦੇ ਪਿੱਛੇ ਖੇਤਾਂ ਵਿੱਚ ਤਿੱਤਰ ਖੰਭੀ ਆਪਣੀ ਚੁੰਨੀ ਨਾਲ ਟਿੱਡੀ ਨੂੰ ਉਡਾ ਰਹੀ ਸੀ। ਮੁੜ-ਮੁੜ ਉਹਦੇ ਸਿਰ ਤੋਂ ਮਹੀਨ ਰੇਸ਼ਮੀ ਉਹਦਾ ਦੁਪੱਟਾ ਖਿਸਕ-ਖਿਸਕ ਢਹਿੰਦਾ ਤੇ ਚਿੜੀਆਂ ਤੋਤਿਆਂ ਵਾਲੇ ਉਹਦੇ ਵਾਲ ਲਿਸ਼ਕ-ਲਿਸ਼ਕ ਪੈਂਦੇ ਤੇ ਸ਼ੇਰੇ ਨੂੰ ਚਿੱਤ ਚੇਤਾ ਵੀ ਨਾ ਆਇਆ ਕਿ ਪੁਲਿਸ ਕਪਤਾਨ ਦੀ ਉਹ ਹੂਰਾਂ ਵਰਗੀ ਤ੍ਰੀਮਤ ਤੇ ਸੱਤਰ ਕਰਦੀ ਸੀ। ਜਦੋਂ ਬਾਹਰ ਕਦੀ ਨਿਕਲਦੀ, ਉਹਦੀ ਮੋਟਰ ਤੇ ਚਵਾਂ ਪਾਸੇ ਪਰਦੇ ਕੱਸੇ ਜਾਇਆ ਕਰਦੇ ਸਨ ਤੇ ਰੱਖਾ ਹੁਣ ਹਵਾ ਵਿੱਚ ਬੰਦੂਕ ਦੇ ਫਾਇਰ ਕਰ ਰਿਹਾ ਸੀ, ਗੋਲੇ ਛੋੜ ਰਿਹਾ ਸੀ, ਪਟਾਕੇ ਚਲਵਾ ਰਿਹਾ ਸੀ। ਮਰਾਸੀ ਆਪਣੇ ਢੋਲ ਲੈ ਕੇ ਆਏ ਹੋਏ ਸਨ ਤੇ ਪੁੜਾਂ ਨੂੰ ਕੁੱਟੀ ਜਾ ਰਹੇ ਸਨ, ਇੱਕ ਜ਼ੋਰ ਨਾਲ, ਇੱਕ ਦਰਦ ਨਾਲ, ਜਿਹੜਾ ਪਹਿਲੇ ਕਦੀ ਨਹੀਂ ਸੀ ਕਿਸੇ ਵੇਖਿਆ। ਸਾਹਮਣੇ ਰੇਲ ਦੀ ਲਾਈਨ ਤੇ ਇੰਜ ਮੱਕੜੀ ਬੈਠੀ ਸੀ, ਜਦੋਂ ਟ੍ਰੇਨ ਆਈ, ਅੱਗੇ ਚੱਲ ਨਾ ਸਕੀ। ਮੱਕੜੀ ਦੇ ਪੱਲਿਓਂ ਉੱਤੇ ਪੱਲੇ ਦਿੱਤੇ ਹੋਏ ਸਨ ਤੇ ਲਾਈਨਾਂ ਉੱਤੇ ਗੱਡੀ ਦੇ ਪਹੀਏ ਤਿਲਕ-ਤਿਲਕ ਪੈਂਦੇ। ਗੱਡੀ ਦੇ ਖਲੋਣ ਦੀ ਦੇਰ ਸੀ ਕਿ ਗੱਡੀ ਦੇ ਮੁਸਾਫ਼ਰ ਟੁੱਟ ਕੇ ਖੇਤਾਂ ਵਿੱਚ ਆ ਗਏ। ਰੰਗ-ਰੰਗ ਦੇ ਕੱਪੜੇ, ਰੰਗ-ਰੰਗ ਦੇ ਆਦਮੀ, ਔਰਤਾਂ, ਬੱਚੇ। ਇੱਕ ਤੂਫ਼ਾਨ ਆ ਗਿਆ, ਇੱਕ ਭੂਚਾਲ ਜਿਵੇਂ ਆ ਗਿਆ ਤੇ ਮੀਲਾਂ ਤੀਕ ਇਲਾਕੇ ਵਿੱਚ ਬੈਠੀ ਹੋਈ ਟਿੱਡੀ ਨੂੰ ਉਠਾ ਦਿੱਤਾ ਗਿਆ, ਨਠਾ ਦਿੱਤਾ ਗਿਆ।
ਫੇਰ ਗੱਡੀ ਨੇ ਸੀਟੀ ਮਾਰੀ ਤੇ ਗੱਡੀ ਟੁਰ ਪਈ। ਭਾਵੇਂ ਪਹਿਲਾਂ ਵਰਗਾ ਜ਼ੋਰ ਨਹੀਂ ਸੀ, ਪਰ ਵਿਰਲੀ-ਵਿਰਲੀ ਟਿੱਡੀ ਪਿੱਛੇ ਅਜੇ ਵੀ ਆ ਰਹੀ ਸੀ ਤੇ ਕਿਤੇ-ਕਿਤੇ ਖਾਲੀ ਪਈ ਰੇਤਲੀ ਭੋਏਂ 'ਤੇ ਅਜੇ ਵੀ ਚਿਮਟੀ ਹੋਈ ਸੀ ਤੇ ਸ਼ੇਰੇ ਤੇ ਉਸਦੇ ਸਾਥੀਆਂ ਦੀ ਵੇਖ ਕੇ ਖਾਨਿਓਂ ਗਈ। ਇਹ ਤੇ ਆਂਡੇ ਦੇ ਰਹੀ ਸੀ। ਜ਼ਾਲਮ ਇੱਕ-ਇੱਕ ਡੇਢ-ਡੇਢ ਇੰਚ ਧਰਤੀ ਵਿੱਚ ਮੋਰੀ ਕਰਕੇ ਵਿੱਚ ਆਂਡੇ ਦਿੰਦੀ, ਤਾਂ ਜੋ ਉਹ ਬੱਚੇ ਬਣਨ ਤੱਕ ਧਰਤੀ ਵਿੱਚ ਸੋਘੇ ਪਏ ਰਹਿਣ ਤੇ ਇੱਕ-ਇੱਕ ਟਿੱਡੀ 5-500, 6-600 ਆਂਡੇ ਦਿੰਦੀ। ਸ਼ੇਰੇ ਨੇ ਵੇਖਿਆ, ਸ਼ੇਰੇ ਦੇ ਨਾਲ ਸ਼ੇਰੇ ਦੀ ਤ੍ਰੀਮਤ ਈਸ਼ਰੋ ਨੇ ਵੀ ਵੇਖਿਆ, ਮਾਦਾ ਮੱਕੜੀਆਂ ਕਿਵੇਂ ਨਰਮ ਜਿਹੀ ਥਾਂ ਚੁਣ ਕੇ ਅੱਤ ਨਾਜ਼ੁਕ ਤਰੀਕੇ ਨਾਲ ਆਪਣਾ ਆਂਡਾ ਵਿੱਚ ਪੋਲੇ ਜਿਹੇ ਖੁਬੋ ਦਿੰਦੀਆਂ ਤੇ ਆਪਣੀ ਅਮਾਨਤ ਭੋਏਂ ਨੂੰ ਦੇ ਕੇ ਸੁਰਖਰੂ ਹੋ ਉੱਡ ਜਾਂਦੀਆਂ। ਈਸ਼ਰੋ ਨੇ ਵੇਖਿਆ ਤੇ ਉਹਦਾ ਦੁੱਧ ਲੈ ਆਇਆ। ਸਵੇਰ ਦੀ ਆਪਣੀ ਕੁੱਖੋਂ ਨਿਕਲੇ ਬੱਚੇ ਨੂੰ ਭੁੱਲੀ ਉਹ ਇੱਕ ਅਕਹਿ ਖਿੱਚਦੀ ਖਿੱਚੀ ਹੋਈ ਘਰ ਵੱਲ ਤੁਰ ਪਈ। ਸਾਹੋ-ਸਾਹ ਈਸ਼ਰੋ ਜਦੋਂ ਵਿਹੜੇ ਵਿੱਚ ਪੁੱਜੀ, ਅੰਦਰੋਂ ਸੋਫੇ ਦਿਓਂ ਬੱਚੇ ਦੇ ਰੋਣ ਦੀ ਆਵਾਜ਼ ਆ ਰਹੀ ਸੀ। ਮਾਂ ਨੂੰ ਆਪਣੇ ਕੰਨਾਂ 'ਤੇ ਇਤਬਾਰ ਨਹੀਂ ਸੀ ਆਉਂਦਾ। ਦੌੜ ਕੇ ਅੰਦਰ ਉਸ ਨੇ ਵੇਖਿਆ, ਮੰਜੀ 'ਤੇ ਪਿਆ ਬੱਚਾ ਟਿੱਡੀਆਂ ਨਾਲ ਪਰੁੱਚਿਆ ਹੋਇਆ ਸੀ। ਲੱਤਾਂ ਮਾਰ-ਮਾਰ, ਬਾਹਾਂ ਮਾਰ-ਮਾਰ, ਸਿਰ ਛੰਡ-ਛੰਡ, ਚੀਖ-ਚੀਖ ਬੱਚਾ ਟਿੱਡੀਆਂ ਨੂੰ ਉਡਾਂਦਾ ਤੇ ਉਹ ਮੁੜ-ਮੁੜ ਉਹਨੂੰ ਆ ਕੇ ਚਿਮਟਦੀਆਂ। ਈਸ਼ਰੋ ਨੇ ਢਹਿ ਕੇ ਆਪਣੇ ਦਿਲ ਦੇ ਟੁਕੜੇ ਨੂੰ ਛਾਤੀ ਨਾਲ ਚਮੇਟ ਲਿਆ, ਚੁੰਮਿਆ, ਚੱਟਿਆ, ਕਮਰੇ ਵਿੱਚੋਂ ਹੂੰਝ-ਹੂੰਝ ਟਿੱਡੀਆਂ ਨੂੰ ਬਾਹਰ ਕੱਢਿਆ, ਬੱਚੇ ਨੂੰ ਨੁਹਾਇਆ-ਧੁਆਇਆ, ਉਹਦੇ ਕੱਪੜੇ ਬਦਲੇ ਤੇ ਮਾਂ ਪੁੱਤਰ ਸ਼ੇਰੇ ਦੀ ਉਡੀਕ ਕਰਨ ਲੱਗ ਪਏ। ਸ਼ੇਰਾ ਜਿਹੜਾ ਹਲ ਜੋਤ ਕੇ ਹੁਣ ਆਪਣੇ ਸਾਥੀਆਂ ਨਾਲ ਉਸ ਥਾਂ ਨੂੰ ਉਥਲ-ਪੁਥਲ ਕਰ ਰਿਹਾ ਸੀ ਜਿੱਥੇ ਟਿੱਡੀ ਆਂਡੇ ਦੇ ਰਹੀ ਸੀ। ਸਕੂਲਾਂ ਦੇ ਮੁੰਡੇ ਉਂਗਲੀਆਂ ਨਾਲ ਅੰਡਿਆਂ ਨੂੰ ਖੁਣ-ਖੁਣ ਕੇ ਇਕੱਠੇ ਕਰ ਰਹੇ ਸਨ। ਥੈਲੇ ਭਰ-ਭਰ ਲੋਕੀ ਇਕੱਠੇ ਕਰਦੇ, ਬੋਰੀਆਂ ਭਰ-ਭਰ ਰਹਿੰਦੇ ਤੇ ਛਟਾਂ ਭਰਨੀਆਂ ਸ਼ੁਰੂ ਕਰ ਦਿੰਦੇ। ਜਿੱਥੇ ਕਿੱਥੇ ਵੀ ਭੋਏਂ ਖਾਲੀ ਸੀ, ਸੜਕ ਦੇ ਕੰਢੇ 'ਤੇ, ਰੇਲ ਦੀ ਪਟੜੀ ਦੇ ਕਿਨਾਰੇ-ਕਿਨਾਰੇ ਸਭ ਥਾਂ ਮੋਰੀਆਂ ਸਨ ਤੇ ਮੋਰੀਆਂ ਵਿੱਚ ਕਿਰਸਾਨਾਂ ਦੇ ਜਾਨੀ ਦੁਸ਼ਮਣ ਦਾ ਤੁਖ਼ਮ ਦੱਬਿਆ ਹੋਇਆ ਸੀ। ਫੇਰ ਖ਼ਬਰ ਆਈ, 10 ਮੀਲ ਲਹਿੰਦੇ ਵੱਲ ਜਾ ਕੇ ਟਿੱਡੀ ਨੇ ਡੇਰੇ ਲਾ ਦਿੱਤੇ ਸਨ। ਹੁਣ ਰਾਤ ਨੂੰ ਸੁੱਤੇ ਹੋਏ ਉਹਨੂੰ ਜਾ ਕੇ ਮਾਰਨਾ ਸੀ। ਟਾਂਗਿਆਂ ਨਾਲ ਦਰੱਖਤਾਂ ਤੋਂ ਢਾਹ-ਢਾਹ ਕੇ, ਗੜ੍ਹਿਆਂ ਵਿੱਚ ਇਕੱਠਾ ਕਰ-ਕਰ, ਉੱਤੇ ਤੇਲ ਪਾ ਕੇ ਉਸ ਨੂੰ ਸਾੜਨਾ ਸੀ, ਜਦੋਂ ਤੀਕ ਇਹ ਜ਼ਹਿਮਤ ਦਾ ਬੀ ਨਾ ਨਾਸ ਹੋ ਜਾਏ। ਕਿਸਾਨ ਬੇਫ਼ਿਕਰੀ ਦੀ ਨੀਂਦ ਨਹੀਂ ਸੀ ਸੌਂ ਸਕਦਾ। ਕੀ ਪਤਾ ਕਦੋਂ ਕਿਸੇ ਪਾਸੇ ਮੁਹਾਰ ਮੋੜ ਲਏ, ਇਸ ਬਲਾ ਦਾ ਕੁਝ ਪਤਾ ਨਹੀਂ ਸੀ। ਤੇ ਫੇਰ ਸਾਰੇ ਪਿੰਡ ਨੇ ਫ਼ੈਸਲਾ ਕੀਤਾ। ਸਾਰੇ ਪਿੰਡ ਦੇ ਟਾਂਗੇ ਇਕੱਠੇ ਕਰ, ਸਾਰੇ ਪਿੰਡ ਦੀਆਂ ਕਹੀਆਂ ਬੋਲਚੇ ਸੰਭਾਲ, ਸਾਰੇ ਪਿੰਡ ਦੇ ਝਾੜੂ ਜੋੜ, ਤੇਲ ਲੈ, ਮਸ਼ਾਲਾਂ ਬਣਾ ਰਾਤ ਨੂੰ ਟਿੱਡੀ ਤੇ ਹੱਲਾ ਬੋਲਿਆ ਜਾਏ ਤੇ ਤਾਵਲਾ ਤਾਵਲਾ ਸ਼ੇਰਾ ਜਦੋਂ ਜੁੱਤੀ ਬਦਲਣ ਘਰ ਆਇਆ, ਉਹਦਾ ਬੱਚਾ ਉਹਦੀ ਤ੍ਰੀਮਤ ਦੀ ਗੋਦੀ ਵਿੱਚ ਉਸ ਵੱਲ ਵੇਖ-ਵੇਖ ਜਿਵੇਂ ਮੁਸਕਰਾ ਰਿਹਾ ਸੀ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।